ਇਸ ਵਕਤ ਅਸੀਂ ਬਠਿੰਡਾ ਦੇ ਬੀੜ ਤਲਾਅ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਅੱਜ ਬਠਿੰਡਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਜਿਹੜਾ ਪੀਲਾ ਪੰਜਾ ਚਲਾਇਆ ਜਾਣਾ ਹੈ। ਇੱਧਰਲੇ ਪਾਸੇ ਤੁਹਾਨੂੰ ਦਿਖਾ ਦਈਏ, ਜੇਸੀਬੀਆਂ ਖੜੀਆਂ ਹੋਈਆਂ ਨੇ।
ਕਰਨ, ਕਰਨ।
ਇੱਕ ਵਾਰੀ ਸ਼ੁਰੂ ਕਰਾ ਲਈਏ।
ਨੀਲਮ, ਸਾਡੇ ਨਾਲ ਐਸਐਸਪੀ ਸਾਹਿਬ ਜੀ। ਹਾਂਜੀ, ਤਾਂ ਐਸਐਸਪੀ ਜਿਹੜੀ ਨੀਲਮ ਹੁਣ ਦੀ ਜਿਹੜੀ
ਜਿੱਥੇ ਕਿ ਬਠਿੰਡਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਤੇ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਕਾਰਵਾਈ ਕੀ ਕੀਤੀ ਜਾ ਰਹੀ ਹੈ? ਮੌਕੇ ਤੇ ਜਿਹੜੇ ਬਠਿੰਡਾ ਦੇ ਐਸਐਸਪੀ ਮੈਡਮ ਅਵਨੀਤ ਕੌਂਡਲ ਜੀ ਮੌਜੂਦ ਨੇ। ਸੋ ਜਿਹੜੀ ਲਗਾਤਾਰ ਜਿਹੜੀਆਂ ਨਸ਼ਾ ਤਸਕਰਾਂ ਦੇ ਉੱਤੇ ਪੰਜਾਬ ਪੁਲਿਸ ਵੱਲੋਂ ਜਿਹੜੀਆਂ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਕੁਝ ਦਿਨ ਪਹਿਲਾਂ ਜਿਹੜੀ ਚੈਕਿੰਗ ਕੀਤੀ ਗਈ ਸੀ ਤੇ ਅੱਜ ਜਿਹੜਾ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਪੀਲਾ ਪੰਜਾ ਚਲਾਉਣ ਦੀ ਜਿਹੜੀ ਪੂਰੀ ਤਿਆਰੀ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜੇਸੀਬੀ ਜਾ ਰਹੀ ਹੈ ਕਿਸ ਤਰ੍ਹਾਂ। ਇਧਰਲੇ ਪਾਸੇ ਪੁਲਿਸ ਪ੍ਰਸ਼ਾਸਨ ਵੱਡੀ ਤਾਦਾਦ ਦੇ ਵਿੱਚ ਮੌਜੂਦ ਹੈ। ਦੇਖ ਸਕਦੇ ਹੋ ਤੁਸੀਂ, ਲਾਈਵ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਇਸ ਵਕਤ ਇਹ ਕਾਰਵਾਈ ਜਿਹੜੀ ਬਠਿੰਡਾ ਦੇ ਬੀੜ ਤਲਾਅ ਦੇ ਵਿੱਚ ਕੀਤੀ ਜਾ ਰਹੀ ਹੈ। ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਜਿਹੜੀ ਹੈ ਉਹਨਾਂ ਦੀ ਢਾਹ ਢਵਾਈ ਜਾਰੀ ਹੈ। ਬਠਿੰਡਾ ਪੁਲਿਸ ਵੱਲੋਂ ਜਿਹੜਾ ਅੱਜ ਐਕਸ਼ਨ ਕੀਤਾ ਗਿਆ ਹੈ ਨਸ਼ਾ ਤਸਕਰਾਂ ਦੇ ਘਰ ਢਾਉਣ ਦਾ। ਹਜੇ ਬਣਾ ਰਹੇ ਸੀਗੇ, ਛੱਤ ਨਹੀਂ ਪਾਈ ਸੀ, ਪਰ ਨਸ਼ਾ ਜਿਹੜਾ ਇਹਨਾਂ ਨੇ ਮਕਾਨ ਬਣਾਇਆ ਸੀ, ਨਸ਼ਾ ਵੇਚ ਕੇ ਬਣਾਇਆ ਸੀ ਤੇ ਉਹ ਅੱਜ ਬਠਿੰਡਾ ਪੁਲਿਸ ਵੱਲੋਂ ਢਾਇਆ ਜਾ ਰਿਹਾ ਹੈ। ਉਹ ਇਧਰੋਂ
ਪਾਸੇ ਹਟ ਜਾ, ਉੱਤੇ ਡਿੱਗੂਗਾ।
ਹਾਂ ਹਾਂ, ਆਓ ਪਿਛਲੇ ਇੱਧਰ ਹੋ ਜਾਓ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਚੱਲੋ ਤਾਂ ਜੋ ਜਿਹੜੇ ਇਹੋ ਜਿਹਾ ਕੰਮ ਕਰਦੇ ਨੇ ਜਾਂ ਕਰਨ ਬਾਰੇ ਸੋਚਦੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਨਸੀਹਤ ਮਿਲ ਜਾਵੇ।
ਅਜੇ ਤੱਕ ਛੱਤ ਨਹੀਂ ਪਈ ਸੀ ਮਕਾਨ ਦੀ, ਪਰ ਜਿਹੜਾ ਇਹ ਮਕਾਨ ਬਣਾਇਆ ਗਿਆ ਉਹ ਨਸ਼ਾ ਵੇਚ ਕੇ। ਪੁਲਿਸ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਨਸ਼ਾ ਤਸਕਰਾਂ ਖਿਲਾਫ ਲਗਾਤਾਰ। ਪਹਿਲਾਂ ਪਟਿਆਲੇ ਦੇ ਵਿੱਚ ਕਾਰਵਾਈ ਸ਼ੁਰੂ ਹੋਈ ਘਰ ਢਾਉਣ ਦੀ ਤੇ ਅੱਜ ਜਿਹੜਾ ਬਠਿੰਡਾ ਦੇ ਵਿੱਚ ਪਹਿਲੇ ਦਿਨ ਨਸ਼ਾ ਤਸਕਰਾਂ ਦੇ ਮਕਾਨਾਂ ਦੇ ਉੱਤੇ ਜਿਹੜਾ ਪੀਲਾ ਪੰਜਾ ਚਲਾਇਆ ਗਿਆ। ਨਾਲ ਦੀ ਨਾਲ ਪੰਜਾਬ ਪੁਲਿਸ ਹੈ, ਜਿਹੜੀ ਬਠਿੰਡਾ ਪੁਲਿਸ ਹੈ, ਉਹ ਵੱਡੀ ਤਾਦਾਦ ਦੇ ਵਿੱਚ ਮੌਜੂਦ ਹੈ ਮੌਕੇ ਤੇ। SSP madam Avneet Kaundal, ਉਹ ਵੀ ਨਾਲ ਆਏ ਨੇ ਤੇ ਹੋਰ ਵੀ ਮੁਲਾਜ਼ਮ ਜਿਹੜੇ। ਸੋ ਆਪਣੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ, ਕੀ ਸਹੀ ਹੈ ਜਾਂ ਕਿਹੋ ਜਿਹੀ ਕਾਰਵਾਈ ਕਰਨੀ ਚਾਹੀਦੀ ਹੈ। ਭਾਈ, ਭਾਈ, ਮੇਰੀ ਗੱਲ ਸੁਣਿਓ, ਥੋੜਾ ਇੱਧਰ ਹੋ ਜਾਓ, ਇਹਦਾ ਕੱਲ੍ਹ ਦਾ ਪਤਾ ਨਹੀਂ।
ਜਿਹੜੇ ਕੇਸ ਦੱਸੇ ਜਾ ਰਹੇ ਨੇ।
ਉਧਰਲੇ ਪਾਸੇ ਜਿਹੜੇ ਇੱਥੋਂ ਦੇ ਵਸਨੀਕ ਨੇ, ਉਹ ਵੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦੂਰ ਖੜੇ ਹੋਏ ਦੇਖ ਰਹੇ ਨੇ। ਨਾਲ ਦੀ ਨਾਲ ਆਪਦੇ ਕਮੈਂਟ ਜ਼ਰੂਰ ਕਰੋ ਜਿਹੜੇ ਵੀ ਸਾਨੂੰ ਦੇਖ ਰਹੇ ਨੇ ਕਿ ਨਸ਼ਾ ਤਸਕਰਾਂ ਖਿਲਾਫ ਜਿਹੜੀ ਇਹ ਘਰ ਢਾਉਣ ਦੀ ਕਾਰਵਾਈ ਕੀਤੀ ਜਾ ਰਹੀ ਹੈ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਪੀਲਾ ਪੰਜਾ ਜਿਹੜਾ ਨਸ਼ੇ ਦੇ ਸੁਦਾਗਰਾਂ ਦੇ ਖਿਲਾਫ ਜਿਹੜਾ ਚੱਲਦਾ ਇੱਥੇ ਨਜ਼ਰ ਆਇਆ, ਉਹਨਾਂ ਦੀ ਜਿਹੜੀ ਅਵੈਧ ਤਰੀਕੇ ਨਾਲ ਜਿਹੜੀ ਨਸ਼ੇ ਦੇ ਕਾਰੋਬਾਰ
ਕਮੈਂਟ ਕਰੋ ਕਿ ਕਿਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਜਿਹੜੀ ਕੀਤੀ ਜਾ ਰਹੀ ਹੈ ਉਹ ਸਹੀ ਹੈ, ਕਿਉਂਕਿ ਨਸ਼ਾ ਤਸਕਰ ਇਕੱਲਾ ਐ ਨਹੀਂ ਵੀ ਸਾਰਾ ਪਰਿਵਾਰ ਵੇਚਦਾ ਜਾਂ ਕੁਝ ਵੀ ਹੈ, ਪਰ ਪਿੱਛੇ ਪਰਿਵਾਰ ਵੀ ਹੈ, ਜਵਾਕ ਵੀ ਹੈ, ਮਾਂ ਪਿਓ ਵੀ ਹੈ, ਉਹਨਾਂ ਦਾ ਵੀ ਕਿਤੇ ਨਾ ਕਿਤੇ ਪੱਖ ਜਿਹੜਾ ਲੈਣਾ ਚਾਹੀਦਾ ਹੈ।
ਅਸੀਂ ਸਿਵਲ ਪ੍ਰਸ਼ਾਸਨ ਔਰ ਪੁਲਿਸ ਇਕੱਠੇ ਹੋ ਕੇ ਅੱਜ ਮੇਰੇ ਨਾਲ ਐਸਡੀਐਮ ਸਾਹਿਬ ਵੀ ਆਏ ਆ। ਅਸੀਂ ਆਪ ਖੜੇ ਹੋ ਕੇ ਇਹਨਾਂ ਦਾ ਡਿਮੋਲਿਸ਼ ਕਰਾ ਰਹੇ ਹਾਂ, ਜੋ ਇਸ ਜ਼ਮੀਨ ਤੇ ਇਹਨਾਂ ਦੀ ਕੋਈ ਅਥਾਰਟੀ ਵੀ ਨਹੀਂ ਹੈ।
ਮੈਮ, ਇਹ ਦੋਨੇ ਭਰਾਵਾਂ ਦੀ ਹੈ ਜਾਂ ਇਕੱਲੇ ਸੂਰਜ ਦੀ ਹੈ?
ਇਹ ਜੋ ਪਤਾ ਲੱਗਿਆ, ਪਹਿਲੀ ਗੱਲ ਤਾਂ ਇਹਦੀ ਹੈ ਹੀ ਨਹੀਂ, ਇਹਦੀ ਵਾਈਫ ਇੱਥੇ ਉਸਾਰੀ ਕਰਾ ਰਹੀ ਸੀਗੀ, ਤਾਂ ਸਾਨੂੰ ਐਸਡੀਐਮ ਸਾਹਿਬ ਵੱਲੋਂ ਲੈਟਰ ਆਈ ਸੀਗੀ ਕਿ ਇਹ ਸਰਕਾਰੀ ਜ਼ਮੀਨ ਤੇ ਅਨਆਥੋਰਾਈਜ਼ਡ ਕੰਸਟਰਕਸ਼ਨ ਕਰਾ ਰਹੇ ਆ। ਉਹਨੂੰ ਅਸੀਂ ਡਿਮੋਲਿਸ਼ ਕਰਾਉਣ ਲਈ ਪੁਲਿਸ ਦੀ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਸਪੋਰਟ ਦਿੱਤੀ ਹੈ।
ਬਠਿੰਡਾ ਪੁਲਿਸ ਵੱਲੋਂ ਪਹਿਲੀ ਕਾਰਵਾਈ ਹੈ, ਇਸ ਤੋਂ ਬਾਅਦ ਵੀ ਕੋਈ ਐਕਸ਼ਨ ਹੈ ਜੀ ਅੱਗੇ ਕੋਈ ਬਿਲਡਿੰਗ ਦਾ ਲੈ ਕੇ?
ਇੱਦਾਂ ਦੇ ਪਬਲਿਕ ਦੇ ਇਨਪੁਟ ਤੇ ਤੇ ਆਪਣੀ ਵਰਕ ਕਰਦੇ ਹੋਏ ਬਹੁਤ ਸਾਰੇ ਇੱਦਾਂ ਦੇ ਏਰੀਆਜ਼ ਆਇਡੈਂਟੀਫਾਈ ਕੀਤੇ ਹੈ ਜਿਹੜੇ ਨਸ਼ਾ ਤਸਕਰਾਂ ਦਾ ਸਾਨੂੰ ਲੱਗਦਾ ਹੈ ਕਿ ਉਹਨਾਂ ਨੇ ਨਸ਼ੇ ਦੀ ਡਰੱਗ ਮਨੀ ਤੋਂ ਇਹ ਉਸਾਰੀਆਂ ਕੀਤੀ ਹੋਣ। ਉਹਦੀ ਅਸੀਂ ਡੀਸੀ ਸਾਹਿਬ ਨਾਲ ਮਿਲ ਕੇ ਐਜ਼ ਪਰ ਲਾਅ ਵੈਰੀਫਾਈ ਕਰ ਰਹੇ ਹਾਂ ਤੇ ਜਲਦ ਉਹਨਾਂ ਤੇ ਵੀ ਅਸੀਂ ਇਹ ਸ਼ਿਕੰਜਾ ਕਸਾਂਗੇ।
ਇਹ ਹੌਟਸਪੌਟ ਏਰੀਆ ਜੀ, ਇਸ ਦੇ ਵਿੱਚ ਹੋਰ ਵੀ ਬਹੁਤ ਸਾਰੇ ਐਸੇ ਘਰ ਨੇ ਜਿਹੜੇ ਨਸ਼ੇ ਦਾ ਵਪਾਰ ਲਗਾਤਾਰ ਕਰ ਰਹੇ ਆ।
ਹਾਂਜੀ, ਇਹ ਤੁਸੀਂ ਠੀਕ ਕਿਹਾ ਜੀ, ਇਹ ਸਾਡਾ ਆਇਡੈਂਟੀਫਾਈਡ ਹੌਟਸਪੌਟ ਹੈ, ਬਟ ਕਿਉਂਕਿ ਸਾਨੂੰ ਪਤਾ ਲੱਗਿਆ ਸੀ ਕਿ ਬਲੇਟੈਂਟਲੀ ਹੀ ਇਹਨਾਂ ਨੇ ਇਲੀਗਲ ਕੰਮ ਕੀਤਾ, ਇਸ ਕਰਕੇ ਅੱਜ ਅਸੀਂ ਇਹਨਾਂ ਦਾ ਇਹ ਜਿਹੜੀ ਕੰਸਟਰਕਸ਼ਨ ਹੈ ਉਹਨੂੰ ਢਾਣ ਲਈ ਆਏ ਹਾਂ।
ਇਸ ਤੋਂ ਇਲਾਵਾ ਹੋਰ ਵੀ ਅੱਜ ਕੋਈ ਜਗ੍ਹਾ ਹੈ?
ਨਹੀਂ ਜੀ, ਅੱਜ ਅਸੀਂ ਇਹਦੇ ਤੇ ਹੀ ਕੰਮ ਕਰ ਰਹੇ ਹਾਂ, ਪਰ ਅਸੀਂ ਕਾਫੀ ਹੋਰ ਇਦਾਂ ਦੇ ਪ੍ਰਾਪਰਟੀਆਂ ਆਇਡੈਂਟੀਫਾਈ ਕਰ ਰਹੇ ਹਾਂ ਜਿਨ੍ਹਾਂ 'ਚ ਜੋ ਵੀ ਸਾਨੂੰ ਇਲੀਗਲ ਮਿਲੇਗਾ, ਅਸੀਂ ਉਹਦੇ ਤੇ ਕਾਰਵਾਈ ਕਰਾਂਗੇ।
Thank you.
ਤੋ ਜਾਣਕਾਰੀ ਲਈ ਦੱਸ ਦਈਏ ਕਿ SSP madam ਨੇ ਦੱਸਿਆ ਕਿ ਜਿਹੜੀ ਇਹ ਉਸਾਰੀ ਆ ਉਹ ਨਜਾਇਜ਼ ਵੀ ਸੀ ਤੇ ਸਰਕਾਰੀ ਜਗ੍ਹਾ ਦੇ ਉੱਤੇ ਨਜਾਇਜ਼ ਕੀਤੀ ਜਾ ਰਹੀ ਸੀ ਤੇ ਦੂਜਾ ਨਸ਼ੇ ਦੇ ਪੈਸੇ ਦੇ ਨਾਲ ਜਿਹੜੀ ਇਹ ਉਸਾਰੀ ਕੀਤੀ ਗਈ ਸੀ। ਤੁਹਾਨੂੰ ਦਿਖਾ ਦਈਏ ਕਿ ਜਿਹੜੇ ਇੱਥੋਂ ਦੇ ਲੋਕ ਨੇ, ਰਹਿਣ ਵਾਲੇ ਨੇ, ਉਹ ਵੀ ਦੂਰ ਖੜੇ ਦੇਖ ਰਹੇ ਨੇ, ਕੋਈ ਹਲਚਲ ਨਹੀਂ ਕੀਤੀ ਜਾ ਰਹੀ। ਕਿਤੇ ਨਾ ਕਿਤੇ ਦੇਖਿਆ ਜਾ ਸਕਦਾ ਹੈ ਕਿ ਇਹ ਨਜਾਇਜ਼ ਉਸਾਰੀ ਸੀ, ਕਿਉਂਕਿ ਜੇ ਕਹੀਏ ਤਾਂ ਪੰਜਾਬ ਧੱਕਾ ਕਰਦੀ ਹੈ ਤਾਂ ਕਿਤੇ ਨਾ ਕਿਤੇ ਲੋਕ ਅਗਰੈਸਿਵ ਜ਼ਰੂਰ ਹੁੰਦੇ ਆ, ਪਰ ਉਹ ਸ਼ਾਂਤ ਖੜੇ ਹੋ ਕੇ ਦੇਖ ਰਹੇ ਨੇ। ਇਸ ਮਕਾਨ ਦੇ ਉੱਤੇ ਕਾਰਵਾਈ ਕੀਤੀ ਗਈ ਹੈ ਤੇ SSP madam ਨੇ ਕਿਹਾ ਕਿ ਜਿਵੇਂ ਜਿਵੇਂ ਜਾਣਕਾਰੀ ਸਾਨੂੰ ਮਿਲੂਗੀ, ਅਸੀਂ ਉਵੇਂ ਉਵੇਂ ਲਗਾਤਾਰ ਜਿਹੜੀ ਹੈ ਕਾਰਵਾਈ ਕਰਦੇ ਰਵਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਚੱਲੋ, ਹਰ ਇੱਕ ਤੱਕ ਪਹੁੰਚਾ ਦਿਓ ਕਿ ਪੰਜਾਬ ਪੁਲਿਸ ਜਿਹੜੀ ਹੁਣ ਨਸ਼ਾ ਤਸਕਰਾਂ ਖਿਲਾਫ ਕਿਹੋ ਜਿਹੀ ਕਾਰਵਾਈ ਕਰ ਰਹੀ ਹੈ। ਬਣਾਉਣ 'ਚ ਸਮਾਂ ਲੱਗ ਗਿਆ ਹੋਣਾ ਇਹਨੂੰ, ਸਾਲ 6 ਮਹੀਨੇ ਲੱਗ ਗਏ ਹੋਣੇ ਆ, ਪਰ ਢਾਉਣ ਲੱਗਿਆਂ 10 ਤੋਂ 15 ਮਿੰਟ ਲੱਗੇ ਨੇ। ਤੇ ਕਿਤੇ ਨਾ ਕਿਤੇ ਜਿਹੜੇ ਇਹੋ ਜਿਹਾ ਕੰਮ ਕਰਦੇ ਨੇ ਉਹਨਾਂ ਨੂੰ ਵੀ ਨਸੀਹਤ ਜ਼ਰੂਰ ਮਿਲੂਗੀ ਇਹੋ ਜਿਹੇ ਕੰਮਾਂ ਨਾਲ ਵੀ।
ਇਹ ਲੋਕ ਜਿਹੜੇ ਨਸ਼ੇ ਦਾ ਜਿਹੜਾ ਕੰਮ ਹੈ ਉਹ ਸਾਰਾ ਇਸ ਤਰ੍ਹਾਂ ਹੀ ਬਠਿੰਡਾ ਦੀ ਹੈ, ਤਾਂ ਬਠਿੰਡਾ ਦੇ ਵਿੱਚ ਕਾਰਵਾਈ ਜਿਹੜੀ ਹੈ ਕੀਤੀ ਗਈ ਹੈ, ਤਾਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਤਾਂ ਕਿਤੇ ਨਾ ਕਿਤੇ ਇਸ ਨਾਲ ਆਮ ਲੋਕਾਂ ਦੂਸਰਿਆਂ ਨੂੰ ਵੀ ਸੇਧ ਮਿਲਦੀ ਹੈ ਵੀ ਜੇਕਰ ਕੋਈ ਵੀ ਨਸ਼ੇ ਦਾ ਕਾਲਾ ਕੰਮ ਕਰਕੇ ਇਸ ਤਰ੍ਹਾਂ ਦੀਆਂ ਬਿਲਡਿੰਗਾਂ
ਨਾਲ ਹੀ ਨਾਲ ਪੂਰੇ ਪ੍ਰਬੰਧਾਂ ਦੇ ਨਾਲ ਜਿਹੜੀ ਪੰਜਾਬ ਪੁਲਿਸ ਇੱਥੇ ਆਈ ਹੈ, ਵੱਡੀ ਫੋਰਸ ਨਾਲ ਆਈ ਹੈ, ਫਾਇਰ ਬ੍ਰਿਗੇਡ ਦੀ ਗੱਡੀ ਹੈ, ਐਂਬੂਲੈਂਸ ਹੈ, ਕੱਲੀ ਕੱਲੀ ਫੈਸਿਲਿਟੀ ਦੇ ਨਾਲ ਜਿਹੜੀ ਪੰਜਾਬ ਪੁਲਿਸ ਇੱਥੇ ਬਠਿੰਡਾ ਪੁਲਿਸ ਆਪਣੇ ਕਰਮਚਾਰੀਆਂ ਨਾਲ ਪਹੁੰਚੀ ਹੈ ਤੇ ਨਾਲ ਹੀ ਨਾਲ ਜਿਹੜੀ ਲਗਾਤਾਰ ਕਾਰਵਾਈ ਜਾਰੀ ਹੈ ਘਰ ਢਾਉਣ ਦੀ। ਤਾਂ ਪੁਲਿਸ ਜਿਹੜੀ ਭਗਵੰਤ ਮਾਨ, CM Bhagwant Mann ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੀ ਲਗਾਤਾਰ ਨਸ਼ਾ ਤਸਕਰਾਂ ਦੇ ਘਰਾਂ ਤੇ ਕਾਰਵਾਈ ਕਰ ਰਹੀ ਹੈ, ਢਾਉਣ ਦੀ ਕਾਰਵਾਈ ਕਰ ਰਹੀ ਹੈ।
ਤੇ ਇਸ ਤੋਂ ਬਾਅਦ ਅਸੀਂ ਐਸਐਸਪੀ ਮੈਡਮ ਨਾਲ ਗੱਲਬਾਤ ਕਰਾਂਗੇ। ਉਸ ਤੋਂ ਬਾਅਦ ਹੀ ਸਾਫ਼ ਪਤਾ ਚੱਲ ਪਾਵੇਗਾ ਆਖਿਰਕਾਰ ਇਹ ਕਿਸ ਨਸ਼ਾ ਤਸਕਰ ਦੀ ਜਿਹੜੀ ਹੈਗੀ ਹੈ ਜਗ੍ਹਾ ਸੀ, ਕਿਸ ਦੀ ਇਹ ਜਿਹੜੀ ਹੈਗੀ ਹੈ ਆਪਣੀ ਜਿਹੜੀ ਕੋਠੀ ਤਿਆਰ ਕਰ ਰਿਹਾ ਹੈਗਾ ਸੀ। ਇਹ ਮਾਮਲੇ ਦਾ ਸੀ ਫਿਲਹਾਲ ਦੱਸਿਆ ਜਾਂਦਾ ਨਸ਼ੇ
ਦੇਖ ਸਕਦੇ ਹੋ ਤੁਸੀਂ, ਵੱਡੀ ਤਾਦਾਦ ਦੇ ਵਿੱਚ ਜਿਹੜੇ ਪੁਲਿਸ ਦੇ ਕਰਮਚਾਰੀ ਪਹੁੰਚੇ ਨੇ, ਐਸਡੀਐਮ ਸਾਹਿਬ ਵੀ ਪਹੁੰਚੇ ਨੇ ਤੇ ਉਸ ਤੋਂ ਬਾਅਦ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ। ਲੋਕ ਲਗਾਤਾਰ ਜਿਹੜੇ ਇੱਥੇ ਖੜੇ ਦੇਖ ਰਹੇ ਨੇ, ਕੋਈ ਰਿਐਕਸ਼ਨ ਨਹੀਂ, ਕੋਈ ਕੁਛ ਨਹੀਂ।
ਨਸ਼ਾ ਤਸਕਰੋਂ ਫੜੇ, ਪਰੰਤੂ ਪੂਰੀ ਤਰ੍ਹਾਂ ਪਿੰਡ ਦੇ ਵਿੱਚ ਨਸ਼ਾ ਨਹੀਂ ਖਤਮ ਹੋਇਆ। ਪਰੰਤੂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ। ਪਿਛਲੇ ਦਿਨੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਹੈ ਭਗਵੰਤ ਸਿੰਘ ਮਾਨ ਦੇ ਤਰਫੋਂ ਸਪੈਸ਼ਲ ਡੀਸੀ
ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਚੱਲੋ। ਅੱਗੇ ਹੋਰ ਵੀ ਅਪਡੇਟ ਦਿੰਦੇ ਰਵਾਂਗੇ, ਜਿਵੇਂ ਅਪਡੇਟ ਆਉਂਦੀ ਰਹੂਗੀ। Thank you.